ਅੰਮ੍ਰਿਤ ਵੇਲਾ ਦੋ ਵਜੇ ਨੇ, ਇੱਕ ਬ੍ਰਾਹਮਣ ਵੀਰ ਦੇ ਹੱਥ ਵਿੱਚ ਗੜਬੀ ਖੜੀ ਹੋਈ ਹੈ, ਉਹ ਬਾਹਰ ਕਿਰਿਆ ਕਰਨ ਵਾਸਤੇ ਤੁਰਿਆ ਜਾਂਦਾ। ਜਾਂਦੇ ਜਾਂਦੇ ਦੇਖਿਆ ਮਹਾਰਾਜ ਨੇ ਕੋਈ ਇਹ ਤੁਰਿਆ ਜਾਂਦਾ, ਆਵਾਜ਼ ਮਾਰੀ, ਭਰਾਵਾ ਆਹ ਕਿਹੜਾ ਪਿੰਡ ਹੈ? ਉਹਨੇ ਕਿਹਾ ਜੀ ਇਹ ਬਹਿਲੋਲਪੁਰ ਪਿੰਡ ਹੈ। ਅੱਛਾ, ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਦਸਵੀਂ ਜੋਤ ਕਹਿਣ ਲੱਗੇ ਇੱਥੇ ਇੱਕ ਪੂਰਨ ਮਸੰਦ ਹੈ, ਅਸੀਂ ਉਹਦੇ ਘਰ ਜਾਣਾ। ਉਹਨੇ ਕਿਹਾ ਮਹਾਰਾਜ ਆ ਸਾਹਮਣੇ ਜਦੋਂ ਪਿੰਡ ਦੇ ਵਿੱਚ ਵੜੋਗੇ ਨਾ, ਪਿੰਡ ਦੇ ਬਾਹਰਲੇ ਪਾਸੇ ਇੱਕ ਮਕਾਨ ਬਣਿਆ ਹੋਇਆ ਹੈ, ਕੱਚਾ ਚੁਬਾਰਾ ਬਣਿਆ ਹੋਇਆ, ਉਹ ਪੂਰਨ ਮਸੰਦ ਦਾ ਹੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਤੁਰੇ ਜਾਂਦੇ ਜਾਂਦਿਆਂ ਉਸ ਪਿੰਡ ਦੇ ਵਿੱਚ ਵੜੇ, ਦੇਖਿਆ ਸਾਹਮਣੇ ਬਾਹਰ ਚੁਬਾਰੇ ਵਾਲਾ ਘਰ ਤਾਂ ਇਹੀ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਵਾਜ਼ ਮਾਰੀ, ਦਰਵਾਜ਼ਾ ਖੜਕਾਇਆ, ਪੂਰਨ ਮਸੰਦ ਤਾਂ ਕਮਰੇ ਵਿੱਚ ਪਿਆ, ਉਹਦਾ ਇੱਕ ਨੌਕਰ ਹੈ ਜਿਹਦਾ ਨਾਮ ਹੈ ਜਿਉਣਾ। ਉਹ ਜਿਉਣਾ ਨੌਕਰ ਥੱਲੇ ਅੱਗ ਮਚਾਈ ਹੋਈ ਹੈ, ਡੰਗਰ ਪਸ਼ੂ ਬੰਨੇ ਹੋਏ ਨੇ, ਵਿਚਾਲੇ ਉਹਦਾ ਮੰਜਾ ਡਾਹਿਆ ਹੋਇਆ। ਤੇ ਮਹਾਰਾਜ ਨੂੰ ਦੇਖ ਕੇ ਬਾਹਰ ਖੋਲਿਆ ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਚਿਹਰੇ ਦਾ ਪ੍ਰਤਾਪ ਇੰਨਾ ਹੈ, ਐ ਦੂਰ ਦੂਰ ਤੱਕਰ ਜਿਹੜੀ ਆ ਉਹ ਚਿਹਰੇ ਦੀ ਲਾਈਟ ਪੈਂਦੀ ਹੈ, ਦੂਰ ਤੱਕਰ। ਮਹਾਰਾਜ ਦਾ ਚਿਹਰੇ ਦਾ ਪ੍ਰਤਾਪ ਹੀ ਇੰਨਾ ਸੀ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ। ਇਹੀ ਗੱਲ ਰਾਜਾ ਰਣਜੀਤ ਸਿੰਘ ਨੇ ਪੁੱਛੀ ਸੀ ਸ਼ੇਰੇ ਪੰਜਾਬ ਨੇ, ਜਦੋਂ ਤਖਤ ਤੇ ਬੈਠਾ ਸੀ ਨਾ ਰਾਜਾ ਰਣਜੀਤ ਸਿੰਘ, ਇੱਕ ਬਜ਼ੁਰਗ ਨਿਹੰਗ ਬਾਬਾ ਜਿਹਦਾ ਚਿੱਟਾ ਦਾੜਾ ਹੈ, ਦੁੱਧ ਵਰਗਾ ਚਿੱਟਾ ਦਾੜਾ ਹੈ। ਮਹਾਰਾਜ ਕਹਿੰਦੇ ਭਏ ਕੇਸ ਦੁੱਧ ਬਾਨੀ, ਦੁੱਧ ਵਰਗਾ ਚਿੱਟਾ ਚਿੱਟਾ ਦਾੜਾ ਹੈ। ਤੇ ਉਹ ਬਜ਼ੁਰਗ ਬਾਬਾ ਸਾਹਮਣੇ ਰਾਜੇ ਰਣਜੀਤ ਸਿੰਘ ਦੇ ਬੈਠਾ ਹੈ ਤੇ ਬਾਣਾ ਪਾਇਆ ਹੋਇਆ, ਪੂਰਾ ਬਾਣਾ ਸਜਿਆ ਹੋਇਆ ਹੈ। ਤੇ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਹੈ, ਨਿਹੰਗ ਸਿੰਘ ਬਾਬਾ ਬਜ਼ੁਰਗ ਹੈ, ਜਿਹੜਾ ਨਾ ਬੜੇ ਪਿਆਰ ਦੇ ਵਿੱਚ ਆ ਕੇ ਮਹਾਰਾਜ ਬੈਠੇ ਨੇ। ਉਹ ਰਾਜਾ ਰਣਜੀਤ ਸਿੰਘ ਬੈਠਾ, ਨਿਹੰਗ ਸਿੰਘ ਬਜ਼ੁਰਗ ਬਾਬਾ ਬੈਠਾ ਹੈ, ਜਿਹਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਖਾਲਸੇ ਮੈਂ ਹੂੰ ਕਰੂੰ ਨਿਵਾਸ।
ਕਰੂੰ ਨਿਵਾਸ
ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਬੈਠਾ ਬਜ਼ੁਰਗ ਬਾਬੇ ਦੇ ਕੋਲੇ। ਰਾਜਾ ਰਣਜੀਤ ਸਿੰਘ ਉੱਤਰ ਕੇ ਚਲਿਆ ਗਿਆ ਤੇ ਜਾ ਕੇ ਅਰਜ਼ ਕਰੀ, ਬਾਬਾ ਨਿਹੰਗ ਸਿੰਘ ਕਿੰਨੀ ਉਮਰ ਹੈ? ਬਜ਼ੁਰਗ ਬਾਬੇ ਨੇ ਹੱਥ ਬੰਨ੍ਹ ਕੇ ਆਖਿਆ, ਰਾਜਾ ਰਣਜੀਤ ਸਿੰਘ, ਚਲੋ ਅੱਡੋ ਅੱਡੀ ਕਈ ਵਿਦਵਾਨਾਂ ਦੀ ਰਾਏ, ਕੋਈ ਇੱਕ ਸੌ ਦਸ ਸਾਲ ਦੀ ਕਹਿੰਦਾ, ਕੋਈ ਸੌ ਸਾਲ ਦੀ ਕਹਿੰਦਾ। ਚਲੋ ਖੈਰ ਕਹਿਣ ਬਜ਼ੁਰਗ ਬਾਬੇ ਦੇ ਕੋਲ ਨੇ ਕਿਹਾ, ਬਾਬਾ ਰਾਜਾ ਰਣਜੀਤ ਸਿੰਘ ਮੇਰੀ ਸੌ ਸਾਲ ਦੀ ਉਮਰ ਹੈ। ਰਾਜੇ ਨੇ ਹੱਥ ਬੰਨ੍ਹ ਕੇ ਆਖਿਆ, ਬਾਬਾ ਤਾਂ ਫਿਰ ਕਲਗੀਆਂ ਵਾਲੇ ਦੇ ਦਰਸ਼ਨ ਕੀਤੇ ਨੇ? ਹੱਥ ਬੰਨ੍ਹ ਲਏ ਬਜ਼ੁਰਗ ਬਾਬੇ ਨੇ, ਹਾਂ ਮੈਂ ਦਰਸ਼ਨ ਵੀ ਕੀਤੇ ਨੇ ਤੇ ਉਹਨਾਂ ਦੇ ਪਾਵਨ ਪਵਿੱਤਰ ਹਸਤ ਕਮਲਾਂ ਤੋਂ ਅੰਮ੍ਰਿਤ ਵੀ ਪਾਨ ਕੀਤਾ ਹੈ। ਰਾਜੇ ਰਣਜੀਤ ਸਿੰਘ ਨੇ ਮੱਥਾ ਟੇਕਤਾ ਬਜ਼ੁਰਗ ਬਾਬੇ ਨੂੰ, ਬਾਂਹ ਤੋਂ ਫੜਿਆ, ਆਪਣੇ ਤਖਤ ਉੱਤੇ ਬਿਠਾ ਦਿੱਤਾ, ਆਪ ਥੱਲੇ ਬੈਠ ਗਿਆ।
ਜਦੋਂ ਰਾਜਾ ਰਣਜੀਤ ਸਿੰਘ ਥੱਲੇ ਬੈਠ ਗਿਆ, ਬਜ਼ੁਰਗ ਬਾਬਾ ਤਖਤ ਤੇ ਬੈਠ ਗਿਆ, ਮੱਥਾ ਟੇਕਿਆ ਚਰਨਾਂ ਤੇ ਸੀਸ ਰੱਖ ਕੇ, ਤੇ ਉੱਠ ਕੇ ਬਜ਼ੁਰਗ ਬਾਬੇ ਨੇ ਰਾਜੇ ਰਣਜੀਤ ਸਿੰਘ ਦੇ ਚਰਨਾਂ ਤੇ ਸੀਸ ਰੱਖ ਦਿੱਤਾ। ਬਾਬਾ, ਮੈਂ ਤਾਂ ਤੈਨੂੰ ਤਾਂ ਮੱਥਾ ਟੇਕਿਆ ਸੀ, ਤੂੰ ਗੁਰੂ ਦੇ ਦਰਸ਼ਨ ਕੀਤੇ ਨੇ, ਗੁਰੂ ਦੇ ਹੱਥਾਂ ਵਿੱਚੋਂ ਅੰਮ੍ਰਿਤ ਪਾਨ ਕੀਤਾ, ਪਰ ਮੈਂ ਤੈਨੂੰ ਤਾਂ ਮੱਥਾ ਟੇਕਿਆ, ਤੈਂ ਮੈਨੂੰ ਕਿਉਂ ਮੱਥਾ ਟੇਕਿਆ? ਬਜ਼ੁਰਗ ਬਾਬੇ ਨੇ ਆਖਿਆ, ਮੈਂ ਤੈਨੂੰ ਤਾਂ ਮੱਥਾ ਟੇਕਿਆ, ਤੂੰ ਰਾਜ ਭਾਗ ਉੱਤੇ ਬੈਠ ਕੇ ਇੰਨੀਆਂ ਫੌਜਾਂ ਦਾ ਮਾਲਕ ਹੋ ਕੇ, ਇੰਨੀਆਂ ਤੋਪਾਂ ਦਾ ਮਾਲਕ ਹੋ ਕੇ, ਇੰਨਾ ਧਨ ਦਾ ਮਾਲਕ ਹੋ ਕੇ, ਉਹ ਤੇਰਾ ਕਿੱਡੀ ਦੂਰ ਤੱਕ ਰਾਜ ਹੈ, ਤੂੰ ਤਖਤਾਂ ਤੇ ਬੈਠ ਕੇ ਰਾਜਿਆ ਗੁਰੂ ਨੂੰ ਯਾਦ ਕਰਦਾ, ਮੈਂ ਤੈਨੂੰ ਤਾਂ ਮੱਥਾ ਟੇਕਿਆ ਹੈ। ਨਹੀਂ ਤਾਂ ਮਾੜੀ ਜੀ ਕਿਸੇ ਕੋਲ ਸ਼ੋਹਰਤ ਆ ਜਾਵੇ, ਮਨੁੱਖ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਮੈਂ ਤਾਂ ਤੈਨੂੰ ਤਾਂ ਮੱਥਾ ਟੇਕਿਆ, ਤੂੰ ਇੰਨਾ ਕੁਝ ਹੁੰਦਿਆਂ ਹੋਇਆਂ ਵੀ ਗੁਰੂ ਨੂੰ ਚੇਤੇ ਰੱਖਦਾ ਹੈ। ਉੱਚੀ ਉੱਚੀ ਰੋਣ ਲੱਗ ਪਿਆ ਰਾਜਾ ਰਣਜੀਤ ਸਿੰਘ, ਬਾਬਾ ਕੋਈ ਸੁਣਾ ਦੇ ਹੱਡ ਬੀਤੀ। ਤੇ ਰਾਜਾ ਰਣਜੀਤ ਸਿੰਘ ਪੜ੍ਹਦਾ ਹੈ, ਨਾਲੇ ਪਿਆਰ ਵਿੱਚ ਆ ਕੇ ਕਹਿੰਦਾ ਹੈ, ਬਾਬਾ ਤੂੰ ਧੰਨ ਹੈ, ਉਹ ਤੇਰੇ ਵਿੱਚੋਂ ਮੈਨੂੰ ਕਲਗੀਆਂ ਵਾਲੇ ਦੇ ਦਰਸ਼ਨ ਹੁੰਦੇ ਆ, ਤੇਰਾ ਇੰਨਾ ਸੁੰਦਰ ਬਾਣਾ ਹੈ, ਤੇਰੇ ਵਿੱਚੋਂ ਮੈਨੂੰ ਦਰਸ਼ਨ ਹੁੰਦੇ ਨੇ। ਰਾਜੇ ਰਣਜੀਤ ਸਿੰਘ ਨੇ ਬੜੇ ਪਿਆਰ ਦੇ ਵਿੱਚ ਆ ਕੇ ਆਖਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਜੀ ਕੋਈ ਰੱਬ ਦਾ ਬਖਸ਼ਿਆ, ਉਹ ਮਿਲ ਜਾਵੇ ਕੋਈ ਰੱਬ ਦਾ। ਹਾਂਜੀ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਉਹ ਮਿਲ ਜਾਵੇ ਜੀ ਕੋਈ ਰਾਮ ਦਾ ਬਖਸ਼ਿਆ। ਮਿਲ ਜਾਵੇ ਜੀ ਕੋਈ ਰੱਬ ਦਾ। ਤੂੰ ਕੀ ਬਖਸ਼ਿਆ ਜਾਵੇਂਗਾ, ਤੂੰ ਕੀ ਬਖਸ਼ਿਆ ਜਾਵੇਂਗਾ, ਹਾਂਜੀ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਜੀ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ। ਆਜੀ ਉੱਠ ਬਜੀਦਾ ਮੇਲਾ ਵੇਖਣ, ਕੋਈ ਮਿਲ ਜੇ ਬਖਸ਼ਿਆ ਰੱਬ ਦਾ। ਬਾਬਾ ਬਜੀ ਬਾਬਾ ਫਰੀਦ ਜੀ ਦੀ ਗੱਦੀ ਦੇ ਦੂਸਰੇ ਵਾਰਸ ਸੀ, ਉਹਨਾਂ ਦਾ ਨਾਮ ਸੀ ਬਾਬਾ ਬਜੀਦਾ ਜੀ। ਕਹਿੰਦੇ ਉਹਨਾਂ ਨੂੰ, ਉਹ ਕਹਿੰਦੇ ਨੇ ਉੱਠ ਬਜੀਦਾ ਸੁੱਤਿਆ, ਉਹ ਤੂੰ ਸੁੱਤਾ ਪਿਆ ਉੱਠ ਖੜਾ ਹੋ, ਤੂੰ ਮੇਲਾ ਵੇਖਣ ਜਾ ਹੋ, ਕੋਈ ਮਿਲ ਜੇ ਰੱਬ ਦਾ ਬਖਸ਼ਿਆ, ਮੇਲਾ ਭਰਿਆ ਹੋਇਆ ਬੜਾ ਹੈ, ਕੋਈ ਮਿਲ ਜੇ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾਓ। ਬਾਬਾ ਫਰੀਦ ਜੀ ਨੂੰ ਲੈ ਗਏ ਮੇਲੇ ਵਿੱਚ। ਕਹਿੰਦੇ ਬਾਬਾ ਜੀ ਕਿੰਨਾ ਮੇਲਾ ਭਰਿਆ ਹੋਇਆ। ਬਾਬਾ ਜੀ ਕਹਿੰਦੇ ਮੈਨੂੰ ਤਾਂ ਉਜਾੜ ਦੀਂਦਾ, ਮੈਨੂੰ ਕੋਈ ਪਰਮਾਤਮਾ ਦੇ ਨਾਮ ਦੀ ਰੰਗੀ ਹੋਈ ਰੂਹ ਨਹੀਂ ਮਿਲੀ, ਮੇਰੇ ਭਾ ਦਾ ਤਾਂ ਸਾਰਾ ਉਜਾੜ ਹੈ। ਬਜ਼ੁਰਗ ਬਾਬੇ ਨੂੰ ਮੱਥਾ ਟੇਕਿਆ ਰਾਜੇ ਰਣਜੀਤ ਸਿੰਘ ਨੇ, ਬਾਬਾ ਕੋਈ ਹੱਡ ਬੀਤੀ ਸੁਣਾ ਦੇ। ਬਾਬੇ ਨੇ, ਬਾਬਾ ਨਿਹੰਗ ਸਿੰਘ ਨੇ ਹੱਥ ਬੰਨ੍ਹ ਲਏ, ਰਾਜਿਆ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਜਦੋਂ ਮਹਾਰਾਜ ਜੀ ਨੇ ਨੌ ਮਹੀਨੇ ਨੌ ਦਿਨ ਨੌ ਘੜੀਆਂ ਨੌ ਪਲ ਦੇ ਵਿੱਚ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉਚਾਰਨ ਕੀਤਾ, ਉਸ ਵਕਤ ਮੈਂ ਉੱਥੇ ਸੇਵਾ ਦੇ ਵਿੱਚ ਸੀ। ਬਾਬਾ ਕੋਈ ਸੇ-, ਕੋਈ ਹੱਡ ਬੀਤੀ ਹੋਰ ਸੁਣਾ ਦੇ। ਉਹ ਕਹਿਣ ਲੱਗਿਆ ਰਾਜਿਆ ਰਾਤ ਦਾ ਸਮਾਂ ਹੋ ਗਿਆ ਬਈ ਪੱਚੀ ਸਿੰਘਾਂ ਦਾ ਸਾਡਾ ਪਹਿਰਾ ਸੀ, ਮਹਾਰਾਜ ਦੇ ਤੰਬੂ ਦੇ ਆਲੇ ਦੁਆਲੇ ਪੱਚੀ ਸਿੰਘਾਂ ਦਾ ਪਹਿਰਾ ਸੀ। ਕਾਲੀ ਬੋਲੀ ਹਨੇਰੀ ਚੜ੍ਹ ਆਈ, ਸਾਰੇ ਜਿੰਨੇ ਵੀ ਤੰਬੂ ਲੱਗੇ ਸੀ ਸਾਰਿਆਂ ਵਿੱਚ ਲੈਲਟਨਾਂ ਮਸਾਲਾਂ ਚੱਲ ਰਹੀਆਂ ਸੀ ਉਹਨਾਂ ਸਮੇਂ ਵਿੱਚ ਚਾਨਣ ਕਰਨ ਵਾਸਤੇ ਮਸਾਲਾਂ ਚੱਲ ਰਹੀਆਂ ਨੇ। ਰਾਜਿਆ ਇੰਨਾ ਜ਼ਿਆਦਾ ਹਨੇਰੀ ਚੜ੍ਹ ਆਈ, ਤੰਬੂਆਂ ਦੇ ਤੰਬੂ ਪੱਟ ਕੇ ਲੈ ਗਈ, ਦਰਖਤਾਂ ਦੇ ਦਰਖਤ ਪੱਟ ਕੇ ਲੈ ਗਈ। ਅਸੀਂ ਤੰਬੂ ਦੇ ਰੱਸੇ ਜਿਹੜੇ ਬੰਨੇ ਸੀ ਉਹਨਾਂ ਨੂੰ ਫੜ ਕੇ ਬੈਠ ਗਏ, ਘੁੱਟ ਕੇ ਅਸੀਂ ਉਹ ਰੱਸਿਆਂ ਨੂੰ ਫੜ ਕੇ ਬੈਠ ਗਏ। ਅੱਛਾ ਬਾਬਾ ਫੇਰ ਕਹਿਣ ਲੱਗਿਆ, ਬਾਬਾ ਨਿਹੰਗ ਸਿੰਘ ਕਹਿਣ ਲੱਗਿਆ ਰਾਜਿਆ ਜਦੋਂ ਰੱਸਿਆਂ ਨੂੰ ਫੜ ਕੇ ਬੈਠ ਕੇ ਮਹਾਰਾਜ ਦੇ ਤੰਬੂ ਦੇ ਵਿੱਚ ਜਿਹੜੀ ਮਿਸਾਲ ਚੱਲਦੀ ਸੀ ਉਹ ਵੀ ਬੁਝ ਗਈ। ਕਹਿੰਦੇ ਹੋਣਾ ਤਾਂ ਹਨੇਰਾ ਸੀ ਮਿਸਾਲ ਬੁਝੀ ਤੋਂ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਿਹਰੇ ਦਾ ਇੰਨਾ ਪ੍ਰਤਾਪ ਸੀ, ਦੂਰ ਦੂਰ ਤੱਕ ਉਹਨਾਂ ਦੇ ਚਿਹਰੇ ਦਾ ਪ੍ਰਤਾਪ ਸੀ, ਅਸੀਂ ਉਹਨਾਂ ਦੇ ਪ੍ਰਤਾਪ ਦੇ ਚਾਨਣ ਦੇ ਵਿੱਚ ਰੱਸੇ ਫੜ ਕੇ ਬੈਠੇ ਰਹੇ। ਬਾਬਾ ਰਣਜੀਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ ਉੱਚੀ ਉੱਚੀ ਰੋਣ ਲੱਗ ਪਿਆ, ਬਾਬਾ ਤੇਰੇ ਵੱਡੇ ਭਾਗ ਨੇ, ਉਹ ਤੈਨੂੰ ਗੁਰੂ ਦੇ ਦਰਸ਼ਨ ਕਰਨ ਦਾ ਐਡਾ ਵੱਡਾ ਸੁਭਾਗ। ਬਾਬਾ ਕਹਿਣ ਲੱਗਿਆ, ਮਹਾਰਾਜ ਦੇ ਚਿਹਰੇ ਦਾ ਦੂਰ ਦੂਰ ਤੱਕ ਹਨੇਰੀ ਰਾਤ ਸੀ, ਬੜਾ ਬੱਦਲ ਚੜਿਆ ਹੋਇਆ ਸੀ, ਰਾਜਿਆਂ ਮਹਾਰਾਜ ਦੇ ਚਿਹਰੇ ਦਾ ਪ੍ਰਤਾਪ ਦੂਰ ਦੂਰ ਤੱਕ ਪੈਂਦਾ ਸੀ। ਤੇ ਅੱਜ ਉਹੀ ਪ੍ਰਤਾਪ ਹੈ। ਬਹਿਲੋਲਪੁਰ ਪਿੰਡ ਦੇ ਵਿੱਚ ਮਹਾਰਾਜ ਖੜੇ ਨੇ, ਦਰਵਾਜ਼ਾ ਖੜਕਾਇਆ, ਜਿਉਣੇ ਨੌਕਰ ਨੇ ਗੇਟ ਖੋਲ੍ਹ ਦਿੱਤਾ। ਮਹਾਰਾਜ ਪੁੱਛਦੇ ਨੇ, ਇਹ ਪੂਰਨ ਮਸੰਦ ਦਾ ਘਰ ਹੈ? ਹਾਂ ਸੱਚੇ ਪਾਤਸ਼ਾਹ, ਉਹਨਾਂ ਦੇ ਘਰ ਹੈ। ਆਪ ਜੀ? ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਅਨੰਦਪੁਰ ਸਾਹਿਬ ਦਾ ਬਾਲੀ ਨਾਮ ਹੈ ਗੋਬਿੰਦ ਸਿੰਘ। ਅੱਠ ਅੰਗ ਲਾ ਕੇ ਮੱਥਾ ਟੇਕਿਆ। ਇੱਕ ਨੌਕਰ ਬੰਦੇ ਨੇ ਅੱਠ ਅੰਗ ਲਾ ਕੇ ਧਰਤੀ ਤੇ ਲੰਮਾ ਪੈ ਗਿਆ। ਉਹ ਤੂੰ ਧੰਨ ਹੈ ਬਾਜਾਂ ਵਾਲਿਆ, ਅੱਜ ਤੇਰੇ ਦਰਸ਼ਨ ਹੋ ਗਏ। ਮੈਂ ਸੁਣਦਾ ਜ਼ਰੂਰ ਸੀ ਪੂਰਨ ਮਸੰਦ ਤੋਂ ਤੁਹਾਡੀਆਂ ਵਿਚਾਰਾਂ ਰੋਜ਼ ਸੁਣਦਾ ਸੀ, ਪਰ ਅੱਜ ਤੁਹਾਡੇ ਦਰਸ਼ਨ ਹੋ ਗਏ, ਮੇਰੇ ਵੱਡੇ ਭਾਗ ਹਨ। ਚਰਨਾਂ ਤੇ ਨਮਸਕਾਰ ਕੀਤੀ ਤੇ ਆਪਣਾ ਮੰਜਾ ਵਿਛਾਇਆ ਹੋਇਆ ਸੀ, ਫਟਾਫਟ ਜਾ ਕੇ ਝਾੜ ਦਿੱਤਾ। ਝਾੜ ਕੇ ਮਹਾਰਾਜ ਦੇ ਕੰਨੀ ਹੱਥ ਕਰਤੇ, ਹੱਥ ਬੰਨ੍ਹ ਲਏ, ਸੱਚੇ ਪਾਤਸ਼ਾਹ ਤੇ ਸਾਜੋ। ਮਹਾਰਾਜ ਕਹਿਣ ਲੱਗੇ ਕਿੰਨੇ ਵੱਜ ਗਏ? ਸੱਚੇ ਪਾਤਸ਼ਾਹ ਦੋ ਵੱਜ ਗਏ ਰਾਤ ਦੇ। ਫਿਰ ਕਈ ਇਤਿਹਾਸਕਾਰ ਲਿਖਦੇ ਨੇ ਮਹਾਰਾਜ ਨੇ ਨਿਤਨੇਮ ਵੀ ਕੀਤਾ। ਫਿਰ ਕਿਹਾ ਪੂਰਨ ਮਸੰਦ ਕਿੱਥੇ ਹੈ? ਸੱਚੇ ਪਾਤਸ਼ਾਹ ਚੁਬਾਰੇ ਵਿੱਚ ਸੁੱਤਾ ਪਿਆ। ਮਹਾਰਾਜ ਕਹਿਣ ਲੱਗੇ ਦੋ ਵੱਜ ਜਾਣ ਤੇ ਸਿੱਖ ਦੋ ਵਜੇ ਸੁੱਤਾ ਪਿਆ ਹੋਵੇ ਰਾਤ ਦੇ, ਤੇ ਇਸ ਵੇਲੇ ਤਾਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਨਿਤਨੇਮ ਹੁੰਦਾ ਹੈ, ਉਹ ਆਹ ਸਮਾਂ ਕਿਤੇ ਸੌਣ ਦਾ, ਜਾ ਉਹਨੂੰ ਉਠਾ ਕੇ ਲੈ ਕੇ ਆ। ਫਟਾਫਟ ਤੇਜ਼ੀ ਨਾਲ ਕੱਚੀਆਂ ਪੌੜੀਆਂ ਚੜ੍ਹ ਗਿਆ, ਭੱਜ ਕੇ ਪੂਰਨ ਸੰਦ ਜਿਉਣਾ ਨੌਕਰ ਕੱਚੀਆਂ ਪੌੜੀਆਂ ਚੜ੍ਹ ਗਿਆ, ਜਾ ਕੇ ਆਵਾਜ਼ ਮਾਰੀ, ਸਰਦਾਰ ਜੀ, ਸਰਦਾਰ ਜੀ, ਉਹ ਜਿਸ ਗੁਰੂ ਦੀ ਤੁਸੀਂ ਗੱਲ ਰੋਜ਼ ਸੁਣਾਉਂਦੇ ਹੋ, ਅੱਜ ਗੁਰੂ ਚੱਲ ਕੇ ਤੁਹਾਡੇ ਘਰ ਆ ਗਿਆ, ਆਪ ਆਇਆ ਚੱਲ ਕੇ। ਥੋੜਾ ਜਿਹਾ ਗੇਟ ਖੋਲ੍ਹਿਆ, ਕਿੰਨੀਆਂ ਫੌਜਾਂ ਨੇ? ਕਹਿੰਦੇ ਕੋਈ ਨਹੀਂ। ਕਿੰਨੇ ਘੋੜੇ ਨੇ? ਕੋਈ ਨਹੀਂ। ਨਾਲ ਸਿੰਘ ਹੋਣਗੇ ਪੰਜ ਚਾਰ? ਕੋਈ ਨਹੀਂ। ਇਕੱਲੇ ਨੇ ਜਮਾ, ਪੈਰਾਂ ਵਿੱਚ ਜੋੜਾ ਨਹੀਂ ਹੈ, ਸਿਰ ਤੇ ਤਾਜ ਨਹੀਂ ਹੈ, ਜਿਹੜੇ ਬਸਤਰ ਪਾਏ ਹੋਏ ਨੇ ਉਹ ਵੀ ਝਾੜੀਆਂ ਵਿੱਚ ਫਸ ਫਸ ਕੇ ਪਾਟੇ ਪਏ ਨੇ ਮਹਾਰਾਜ ਜੀ ਦੇ। ਚੰਗਾ ਫਿਰ ਤੈਂ ਕੀ ਕਹਿ ਦਿੱਤਾ, ਤੈਨੂੰ ਕੀ ਕਿਹਾ ਮਹਾਰਾਜ ਜੀ ਨੇ? ਕਹਿੰਦੇ ਮੈਨੂੰ ਪੁੱਛਦੇ ਨੇ ਮਹਾਰਾਜ ਕਿੱਥੇ ਆ ਪੂਰਨ ਮਸੰਦ? ਮੈਂ ਕਹਤਾ ਮਹਾਰਾਜ ਚੁਬਾਰੇ ਵਿੱਚ ਸੁੱਤਾ ਪਿਆ। ਉਹ ਭਲਿਆ ਤੈਂ ਉਹ ਨਹੀਂ ਸੀ ਕਹਿਣਾ, ਤੈਂ ਕਹਿਣਾ ਸੀ ਕਿਤੇ ਗਏ ਹੋਏ ਨੇ, ਮਹਾਰਾਜ ਸੁਣ ਰਹੇ ਨੇ ਸਾਹਮਣੇ, ਨੇੜੇ ਬੈਠੇ ਨੇ ਨਾ ਪੌੜੀਆਂ ਦੇ ਕੋਲੇ, ਮਹਾਰਾਜ ਸੁਣ ਰਹੇ ਨੇ, ਜਾ ਕਹਿ ਦੇ ਜਾ ਕੇ ਬਈ ਉਹ ਤਾਂ ਜੀ ਹੈ ਨਹੀਂ, ਕਿਤੇ ਬਾਹਰ ਗਿਆ ਹੋਇਆ। ਜਿਉਣਾ ਨੌਕਰ ਚੜਿਆ ਬੜੀ ਤੇਜ਼ੀ ਦੇ ਨਾਲ ਸੀ, ਪਰ ਹੁਣ ਹੌਲੀ ਹੌਲੀ ਉਤਰਿਆ ਆਉਂਦਾ, ਹੌਸਲਾ ਟੁੱਟ ਗਿਆ। ਉਹ ਜਿਸ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਤੈਂ, ਜਿਸ ਗੁਰੂ ਦੇ ਚਰਨਾਂ ਵਿੱਚ ਸਿੱਖੀ ਪ੍ਰਾਪਤ ਕੀਤੀ, ਜਿਸ ਗੁਰੂ ਦਾ ਤੂੰ ਇੰਨਾ ਲੂਣ ਪਾਣੀ ਖਾਧਾ, ਤੇ ਅੱਜ ਤੂੰ ਇਹ ਗੱਲ ਕਹਿ ਰਿਹਾ, ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈ। ਬਿਪਤ ਪਰੀ ਸਭੀ ਸੰਗ ਛਾੜਤ ਕੋਊ ਨ ਆਵਤ ਨੇਰੈ। ਓਏ ਅੱਜ ਬਾਜਾਂ ਵਾਲੇ ਉੱਤੇ ਇਹੋ ਜਿਹੀਆਂ ਦੁੱਖ ਦੀਆਂ ਘੜੀਆਂ ਨੇ, ਤੈਂ ਵੀ ਮੁਖ ਮੋੜ ਲਿਆ।
ਇਹ ਚੰਗੀ ਗੱਲ ਨਹੀਂ। ਤੂੰ ਬਾਜਾਂ ਵਾਲੇ ਨੂੰ ਮਿਲ, ਦੇਣਾ ਕੁਝ ਨਾ ਦੇਈ ਤੇਰੀ ਮਰਜ਼ੀ ਹੈ, ਪਰ ਦਾ ਪਾਈਆਂ ਜਿਉਣੇ ਨੌਕਰ ਨੇ। ਪੂਰਨ ਮਸੰਦ ਟਸ ਤੋਂ ਮਸ ਨਾ ਹੋਇਆ। ਜਾ ਤੂੰ ਜਾ ਕੇ ਕਹਿ ਦੇ ਵੀ ਨਹੀਂ। ਮਹਾਰਾਜ ਨੇ ਆਵਾਜ਼ ਮਾਰੀ, ਜਿਉਣੇ ਆ ਜਾ ਵੀ, ਕੋਈ ਗੱਲ ਨਹੀਂ, ਮੈਂ ਸੁਣ ਲਿਆ ਸਾਰਾ ਕੁਝ, ਕੋਈ ਗੱਲ ਨਹੀਂ, ਜੇ ਨਹੀਂ ਆਉਂਦਾ ਇਹਦੀ ਮਰਜ਼ੀ ਹੈ। ਪਰ ਮਹਾਰਾਜ ਨੇ ਪਤਾ ਕੀ ਆਖਿਆ? ਇਹ ਮਸੰਦ ਹੁਣ ਫਿੱਟ ਗਏ, ਗੁਰੂ ਘਰ ਦਾ ਖਾ ਖਾ ਕੇ ਮਸੰਦ ਹੁਣ ਫਿੱਟ ਗਏ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਹਰਾਦੂਨ ਦੀ ਧਰਤੀ 'ਚ ਮਸੰਦ ਸਾੜੇ ਸੀ ਸਾਰੇ। ਗੁੜ ਦੇ ਕੜਾਹੇ ਗਰਮ ਕਰਕੇ ਨਾ, ਜਿਹੜਾ ਉਬਲਦਾ ਉਬਲਦਾ ਗੁੜ ਮਹਾਰਾਜ ਨੇ ਕੜਛਿਆਂ ਨਾਲ ਮਸੰਦਾਂ ਦੇ ਉੱਤੇ ਪਾ ਕੇ ਫਿਰ ਇਹ ਮਸੰਦ ਸਾੜੇ ਸੀ। ਜਦੋਂ ਗੁਰੂ ਗੁਰੂ ਘਰ ਦੇ ਨਾਲ ਬਹੁਤੀ ਵਧੀਕੀ ਕਰਨ ਲੱਗ ਪਏ, ਗੁਰੂ ਘਰ ਦੇ ਨਾਂ ਤੇ ਇਕੱਠਾ ਕਰਨਾ ਤੇ ਆਪ ਛਕ ਲੈਣਾ ਸਾਰਾ, ਗੁਰੂ ਘਰ ਨੂੰ ਤਾਂ ਚੁਆਨੀ ਵੀ ਨਹੀਂ ਦਿੰਦੇ ਸੀ, ਸਾਰੇ ਦਾ ਸਾਰਾ ਛਕਣ ਲੱਗੇ। ਫਿਰ ਮਹਾਰਾਜ ਨੇ ਮਸੰਦ ਪ੍ਰਥਾ ਖਤਮ ਕਰ ਦਿੱਤੀ। ਜਿਹੜੇ ਗੁਰੂ ਘਰ ਦੇ ਸੇਵਕ ਉਹਨਾਂ ਨੂੰ ਮਸੰਦ ਕਿਹਾ ਜਾਂਦਾ ਸੀ। ਚਲੋ ਖੈਰ, ਬਾਜਾਂ ਵਾਲੇ ਫਿਰ ਉਸ ਜਿਉਣੇ ਕੋਲੋਂ ਤੁਰਨ ਲੱਗੇ। ਕਹਿੰਦੇ ਇਤਿਹਾਸ ਵਿੱਚ ਲਿਖਿਆ, ਜਿਉਣੇ ਨੌਕਰ ਨੇ ਫਿਰ ਦੁੱਧ ਛਕਾਇਆ ਮਹਾਰਾਜ ਜੀ ਨੂੰ। ਇੱਕ ਟਿੰਡ ਲਿਆਂਦੀ, ਉਸ ਟਿੰਡ ਦੇ ਵਿੱਚ ਇੱਕ ਰੱਸੀ ਪਾ ਦਿੱਤੀ, ਤਾਰ ਕਹਿ ਲਓ ਰੱਸੀ ਕਹਿ ਲਓ ਪਾ ਦਿੱਤੀ। ਉਸ ਟਿੰਡ ਵਿੱਚ ਅੱਗ ਦੇ ਅੰਗਿਆਰ ਪਾ ਦਿੱਤੇ, ਕੋਲੇ ਪਾ ਦਿੱਤੇ, ਮੱਚਦੇ ਮੱਚਦੇ ਕੋਲੇ। ਮਹਾਰਾਜ ਆਹ ਕੋਲੇ ਲੈ ਜਾਓ, ਜਿੱਥੋਂ ਤੱਕ ਸੇਕ ਲੱਗਿਆ ਸੇਕਦੇ ਰਹੋ, ਜਦੋਂ ਕਿਤੇ ਇਹ ਅੱਗ ਬੁਝ ਗਈ ਫਿਰ ਅੱਗੇ ਤੁਹਾਡੀ ਇੱਛਾ ਹੈ। ਮਹਾਰਾਜ ਕਹਿਣ ਲੱਗੇ, ਧੰਨ ਹੈ ਜਿਉਣਿਆ, ਤੇਰੀਆਂ ਜੜ੍ਹਾਂ ਰਹਿੰਦੀ ਦੁਨੀਆ ਤੱਕ ਰਹਿਣਗੀਆਂ। ਮਹਾਰਾਜ ਉੱਥੋਂ ਚਲੇ ਗਏ। ਫਿਰ ਅੱਗੇ ਜਾਂਦੇ ਜੰਗਲ ਵਿੱਚ ਉਹੀ ਟਿੰਡ ਸੀ ਜਿਹੜੀ ਪੂਰਨ ਮਸੰਦ ਦੇ ਘਰੋਂ ਮਿਲੀ ਸੀ, ਜਿਹਦਾ ਆਸਰਾ ਲੈ ਕੇ ਮਹਾਰਾਜ ਟਿੰਡ ਦਾ ਸਿਰਹਾਣਾ ਲਾ ਕੇ ਪਏ ਨੇ। ਤੇ ਪਿਆਰ ਦੇ ਵਿੱਚ ਆ ਕੇ ਸੰਤ ਮਹਾਰਾਜ ਬਾਬਾ ਨਰਾਇਣ ਸਿੰਘ ਮੁਨੀ ਜੀ ਮਹਾਰਾਜ ਪੜ੍ਹਦੇ ਹੁੰਦੇ, ਪਿਆਰ ਵਿੱਚ ਕਹਿੰਦੇ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਇਸ ਤਰ੍ਹਾਂ ਪਏ ਨੇ ਜਿਵੇਂ ਕੋਈ ਬਹੁਤਾ ਕਰਜ਼ਾ ਲਾਹ ਕੇ ਬੰਦਾ ਪਿਆ ਹੋਵੇ। ਜੇ ਕਿਸੇ ਦੇ ਬੰਦੇ ਦੇ ਸਿਰ ਤੇ ਕਰਜ਼ਾ ਹੋਵੇ, ਧੀ ਜਵਾਨ ਹੋਵੇ, ਕਿਸੇ ਦੇ ਪੈਸੇ ਦੇਣੇ ਲੈਣੇ ਹੋਣ, ਕਹਿੰਦੇ ਉਹ ਬੰਦੇ ਨੂੰ ਨੀਂਦ ਨਹੀਂ ਆਉਂਦੀ। ਜਿਹਦੀ ਜਵਾਨ ਧੀ ਹੋ ਜੇ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਤੇ ਜਿਹਦੇ ਸਿਰ ਤੇ ਕਰਜ਼ਾ ਉਹਨੂੰ ਵੀ ਸਾਰੀ ਰਾਤ ਨੀਂਦ ਨਹੀਂ ਆਉਂਦੀ। ਤੇ ਮਹਾਰਾਜ ਕਰਜ਼ਾ ਉਤਾਰ ਦਿੱਤਾ ਜਿਹੜਾ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਤੇਰੀ ਸੀ ਅਮਾਨਤ ਮੈਨੂੰ ਦਿੱਤੀ ਹੋਈ ਅਕਾਲ। ਸਰਾਣਾ ਲਾ ਕੇ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ ਮਾਈ, ਸਾਰਾ ਪਰਿਵਾਰ ਵਾਰ ਮਾਈ ਪਿੰਡ ਦਾ ਸਰਾਣਾ ਲਾ ਕੇ ਪਿਆਰੇ ਜੀ, ਸਾਰਾ ਪਰਿਵਾਰ ਵਾਰ ਕੇ, ਮੇਰੇ ਪਿਆਰੇ, ਸਾਰਾ ਪਰਿਵਾਰ ਵਾਰ ਕੇ, ਸਾਰਾ
ਸਾਰਾ ਪਰਿਵਾਰ ਵਾਰ ਕੇ, ਮੇਰੇ ਪਿਆਰੇ,
ਸਾਰਾ
ਪਰਿਵਾਰ ਵਾਰ ਕੇ,
ਮੇਰੇ ਪਿਆਰੇ,
ਸਾਰਾ ਪਰਿਵਾਰ ਵਾਰ ਕੇ, ਮੇਰੇ ਪਿਆਰੇ, ਸਾਰਾ ਪਰਿਵਾਰ ਵਾਰ ਕੇ।
ਉਹ ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ।
ਸਰਾਣਾ ਲਾ ਕੇ ਸੌਂ ਗਿਆ, ਪਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਪਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਮਾਹੀ ਪਿੰਡ ਦਾ ਸਰਾਣਾ ਲਾ ਕੇ ਸੌਂ ਗਿਆ।
ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਜੀ, ਸਾਰਾ ਪਰਿਵਾਰ ਵਾਰ ਕੇ, ਮਾਹੀ ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ।
ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ, ਮਾਹੀ ਪਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ। ਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ, ਮਾਹੀ ਪਿੰਡ ਦਾ ਸਰਾਣਾ ਲਾ ਕੇ ਸੌਂ ਗਿਆ, ਸਾਰਾ ਪਰਿਵਾਰ ਵਾਰ ਕੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਵੇਂ ਕੋਈ ਕਰਜ਼ਾਈ ਕਰਜ਼ਾ ਲਾਹ ਕੇ ਪਿਆ ਹੁੰਦਾ ਹੈ, ਮਹਾਰਾਜ ਇਸ ਤਰ੍ਹਾਂ ਪਏ ਨੇ। ਤਿੰਨ ਸਿੱਖ ਫਿਰ ਮਹਾਰਾਜ ਤੋਂ ਵਿਛੜ ਗਏ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ। ਮਹਾਰਾਜ ਨੇ ਚਮਕੌਰ ਦੀ ਗੜ੍ਹੀ ਤੋਂ ਛੱਡਣ ਲੱਗਿਆ ਪਹਿਲਾਂ ਇਹ ਗੱਲ ਕਹਿਤੀ ਸੀ, ਜੇ ਤੁਸੀਂ ਮੇਰੇ ਸਰੀਰ ਦੇ ਨਾਲੋਂ ਵਿਛੜ ਵੀ ਗਏ ਨਾ, ਤਾਂ ਧਰੂ ਤਾਰੇ ਦੀ ਟੇਕ ਰੱਖ ਕੇ ਸਿੱਧੇ ਆ ਜਾਓ, ਮੈਂ ਤੁਹਾਨੂੰ ਮਿਲ ਲੂੰਗਾ।
ਉਧਰ ਮਹਾਰਾਜ ਜੀ ਨੇ ਫਿਰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਖੂਹ ਦੇ ਉੱਤੋਂ ਇਸ਼ਨਾਨ ਕੀਤਾ। ਸੁਬਾਹ ਅੰਮ੍ਰਿਤ ਵੇਲਾ ਹੋਇਆ, ਮਹਾਰਾਜ ਨਿਤਨੇਮ ਕਰ ਰਹੇ ਨੇ। ਪਰਿਵਾਰ ਕੋਲ ਨਹੀਂ, ਘਰ ਕੋਲ ਨਹੀਂ, ਧੀਆਂ ਕੋਲ ਨਹੀਂ, ਪੁੱਤਰ ਕੋਲ ਨਹੀਂ, ਮਾਤਾ ਕੋਲ ਨਹੀਂ, ਸਾਹਿਬਜ਼ਾਦੇ ਕੋਲ ਨਹੀਂ, ਕੁਛ ਨਹੀਂ ਹੈ। ਥੱਲੇ ਵਿਛਾਉਣ ਵਾਸਤੇ ਵੀ ਕੁਛ ਨਹੀਂ ਹੈ, ਚਰਨਾਂ ਦੇ ਵਿੱਚ ਜੋੜਾ ਵੀ ਨਹੀਂ ਹੈ। ਘੋੜੇ ਜੋੜੇ ਤਾਜ ਬਾਜਵਨ ਪਾਏ, ਗੜੀ ਚੋਂ ਚਾਲੇ, ਤਨ ਦੇ ਬਸਤਰ ਲੀਰਾਂ ਲੀਰਾਂ, ਪੈਰਾਂ ਦੇ ਵਿੱਚ ਛਾਲੇ, ਸਿਰ ਤੇ ਫਰਜ਼ ਨਿਭਾ ਕੇ ਆਪਣਾ ਪੈ ਗਏ ਲੱਗ ਟਿਕਾਣੇ, ਬੁਰੇ ਛਲ ਪੁੱਤਰਾਂ ਦੇ ਜਿਹਨੂੰ ਚੋਟ ਲੱਗੇ ਸੋਈ ਜਾਣੇ।
ਸੋਈ ਜਾਣੇ।
ਮਹਾਰਾਜ ਨਿਤਨੇਮ ਕਰ ਰਹੇ ਨੇ। ਇੰਨੇ ਨੂੰ ਫਿਰ ਇਤਿਹਾਸਕਾਰ ਲਿਖਦਾ ਹੈ, ਤਿੰਨੋਂ ਸਿੱਖ ਮਹਾਰਾਜ ਦੇ ਕੋਲ ਚਲੇ ਗਏ। ਉਧਰ ਆਲੇ ਦੁਆਲੇ ਦਰਖਤਾਂ ਦੇ ਕੋਲੇ ਨਾ ਜਾਨਵਰਾਂ ਦਾ ਝੁੰਡ ਹੈ। ਜਾਨਵਰ ਮਹਾਰਾਜ ਦਾ ਦਰਸ਼ਨ ਕਰ ਰਹੇ ਨੇ ਤੇ ਆਲੇ ਦੁਆਲੇ ਨਾ ਇਸ ਤਰ੍ਹਾਂ ਹੈ ਜਿਵੇਂ ਕੰਧ ਬਣਾ ਕੇ ਖੜੇ ਨੇ ਵੀ ਮਹਾਰਾਜ ਦੇ ਤਿੱਕਰ ਕਿਤੇ ਹਵਾ ਨਾ ਠੰਡੀ ਚਲੀ ਜਾਵੇ, ਤੇ ਨਾਲੇ ਆਪਸ ਵਿੱਚ ਪਿਆਰ ਦੀਆਂ ਗੱਲਾਂ ਕਰਦੇ ਨੇ। ਉਹ ਸਾਰੇ ਜਾਨਵਰ ਖੜੇ ਨੇ। ਇੱਕ ਜਾਨਵਰਾਂ ਨੂੰ ਸੋਝੀ ਹੈ, ਇੱਕ ਚੁਰਾਸੀ ਦੇ ਕੀੜਿਆਂ ਨੂੰ ਸੋਝੀ ਹੈ। ਸੱਚੇ ਪਾਤਸ਼ਾਹ ਮਹਾਰਾਜ ਪਏ ਨੇ, ਤਖਤਾਂ ਤਾਜਾਂ ਦੇ ਮਾਲਕ ਪਏ ਨੇ। ਤੇ ਅੱਜ ਤੇ ਨਾਲੇ ਉਹ ਜਾਨਵਰ ਸਾਰੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਖੜੇ ਨੇ ਤੇ ਨਾਲੇ ਕਹਿ ਰਹੇ ਨੇ ਪਿਆਰ ਵਿੱਚ, ਦੇਖਿਓ ਰੌਲਾ ਨਾ ਪਾਇਓ। ਕਹਿੰਦੇ ਕੀ ਨੇ? ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ ਮਾਈ, ਜੰਗਲ ਦੇ ਜਾਨਵਰੋ ਸੁੱਤਾ ਜਾਗ ਪਵੇ ਨਾ।
ਜਾਨਵਰੋ
ਅੱਜ ਤਾਂ ਪੁਰੀ ਅਨੰਦ ਪਈ ਤਰਸੇ ਪਿਆਰੇ ਬਾਝੋਂ, ਪਿਆਰੇ ਬਾਝੋਂ, ਪੁਰੀ ਅਨੰਦ ਪਈ ਤਰਸੇ ਪਿਆਰੇ ਬਾਝੋਂ, ਪਿਆਰੇ ਬਾਝੋਂ।
ਪੁਰੀ ਅਨੰਦ ਪਈ ਤਰਸੇ ਪਿਆਰੇ ਬਾਝੋਂ, ਪਿਆਰੇ ਬਾਝੋਂ।
ਅੱਜ ਤਾਂ ਪੁਰੀ ਅਨੰਦ ਪਈ ਤਰਸੇ ਪਿਆਰੇ ਬਾਝੋਂ,
ਪੁਰੀ ਅਨੰਦ ਪਈ ਤਰਸੇ ਪਿਆਰੇ ਬਾਝੋਂ, ਪਿਆਰੇ ਬਾਝੋਂ। ਪੁਰੀ ਅਨੰਦ ਪਈ ਤਰਸੇ ਪਿਆਰੇ ਬਾਝੋਂ, ਪਿਆਰੇ ਬਾਝੋਂ।
ਗੁਲਾਬੇ ਦਾ ਤੇ ਪੰਜਾਬੇ ਦਾ ਦੋ ਭਰਾ ਸੀ ਸਕੇ, ਉਹਨਾਂ ਦਾ ਖੂਹ ਸੀ। ਫਿਰ ਮਹਾਰਾਜ ਉਹਨਾਂ ਦੇ ਘਰੇ ਵੀ ਚਲੋ ਫਿਰ ਰਹਿਣ ਬਸੇਰਾ ਕੀਤਾ ਇੱਕ ਦਿਨ ਦਾ। ਫਿਰ ਉੱਥੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਉਸ ਸਥਾਨ ਦੇ ਉੱਤੇ ਰਹਿਣ ਵਾਲੀ ਇੱਕ ਮਾਤਾ ਗੁਰਦਈ ਕਰਕੇ ਹੁੰਦਾ ਨਾਮ ਉਹਦਾ, ਇਤਿਹਾਸਕਾਰਾਂ ਨੇ ਚਲੋ ਕਈਆਂ ਨੇ ਵੱਖੋ ਵੱਖਰੇ ਲਿਖੇ ਨੇ। ਕਹਿੰਦੇ ਉਹ ਮਾਤਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਚਾਰ ਚੋਲੇ ਭੇਟਾ ਕਰ ਆਈ ਸੀ। ਚੋਲਾ ਸਮਾਉਂਦੀ ਹੈ ਵਧੀਆ, ਮਹਾਰਾਜ ਨੂੰ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਭੇਟਾ ਕਰ ਆਉਂਦੀ ਹੈ। ਅੱਜ ਸਰੀਰ ਬਿਰਧ ਹੋ ਗਿਆ ਤੇ ਦੂਜਾ ਮਹਾਰਾਜ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿੱਤਾ। ਹੁਣ ਆਪਣੇ ਘਰ ਵਿੱਚ ਬੈਠੀ ਹੈ ਮਾਤਾ, ਸੋਚਦੀ ਹੈ ਸੱਚੇ ਪਾਤਸ਼ਾਹ ਮੈਂ ਪੰਜ ਚੋਲੇ ਸੁੱਖੇ ਸੀ ਤੇ ਅੱਜ ਚਾਰ ਪੂਰੇ ਹੋ ਗਏ, ਇੱਕ ਰਹਿ ਗਿਆ, ਹੁਣ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਹੋ ਤੇ ਕਿਰਪਾ ਕਰ ਦਿਓ ਜੇ ਤੁਸੀਂ ਹਾਜ਼ਰ ਨਾਜ਼ਰ ਹੋ, ਨੇੜੇ ਹੋ ਤਾਂ ਇੱਕ ਚੋਲਾ ਲੈ ਜਾਓ। ਰਾਤ ਦਾ ਸਮਾਂ ਹੋਇਆ, ਮਾਤਾ ਗੁਰਦਈ ਦਾ ਜਾ ਕੇ ਦਰਵਾਜ਼ਾ ਖੜਕਾ ਦਿੱਤਾ। ਮਹਾਰਾਜ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗੇਟ ਖੜਕਾਇਆ, ਮਾਤਾ ਨੇ ਗੇਟ ਖੋਲ੍ਹਿਆ। ਅਨੰਦਪੁਰ ਸਾਹਿਬ ਦਾ ਵਾਸੀ ਧੰਨ ਬਾਜਾਂ ਵਾਲਾ, ਮਾਤਾ ਗੁਰਦਈ ਨੇ ਮੱਥਾ ਟੇਕਿਆ, ਉਹ ਸੱਚਾ ਪਾਤਸ਼ਾਹ ਤੂੰ ਧੰਨ ਹੈ, ਮੈਂ ਤੈਨੂੰ ਯਾਦ ਕਰਦੀ ਸੀ। ਚੋਲਾ ਲਿਆ। ਚਲੋ ਫਿਰ ਕਈ ਇਤਿਹਾਸ ਲਿਖਦੇ ਨੇ ਚਿੱਟੇ ਰੰਗ ਦਾ ਚੋਲਾ ਮਾਤਾ ਨੇ ਖੱਦਰ ਦਾ ਚੋਲਾ ਭੇਟ ਕੀਤਾ। ਇੱਧਰ ਤਿੰਨ ਸਿੱਖ ਮਿਲ ਗਏ ਭਾਈ ਗੁਲਾਬੇ ਪੰਜਾਬੇ ਦੇ ਘਰ ਨੇ ਮਹਾਰਾਜ। ਮਹਾਰਾਜ ਨੇ ਇੱਕ ਦੋ ਦਿਨ ਇਹਨਾਂ ਦੇ ਘਰ ਰਹਿਣਾ ਕੀਤਾ। ਉਧਰ ਗਨੀ ਖਾਂ ਤੇ ਨਬੀ ਖਾਂ ਮੁਸਲਮਾਨ ਵੀਰ ਨੇ ਦੋ। ਉਹ ਰਾਤ ਦਾ ਸਮਾਂ ਹੈ, ਕਹਿੰਦੇ ਰਾਤ ਨੂੰ ਦੋ ਵੱਜ ਗਏ, ਗੱਲਾਂ ਮਾਰੀ ਜਾਂਦੇ ਨੇ ਬੈਠੇ ਦੋਨੋਂ ਭਰਾ ਸੱਕੇ ਮੁਸਲਮਾਨ ਵੀਰ ਨੇ। ਭਾਈ ਗੁਲਾਬੇ ਨੇ ਜਾ ਕੇ ਗੇਟ ਖੜਕਾਇਆ, ਉਹ ਗਨੀ ਖਾਂ ਨਬੀ ਖਾਂ ਤੁਸੀਂ ਸੁੱਤੇ ਨਹੀਂ? ਕਹਿਣ ਲੱਗੇ ਨਹੀਂ ਸਾਨੂੰ ਨੀਂਦ ਨਹੀਂ ਆਉਂਦੀ। ਕੀ ਕਾਰਨ ਹੈ? ਉਹ ਬਾਜਾਂ ਵਾਲੇ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਪਤਾ ਨਹੀਂ ਕਿੱਧਰ ਚਲੇ ਗਏ, ਜੇ ਕਿਤੇ ਬਾਜਾਂ ਵਾਲੇ ਸਾਨੂੰ ਮਿਲ ਜਾਣ ਅਸੀਂ ਆਪਣੀਆਂ ਪਲਕਾਂ ਵਿਛਾ ਦਈਏ। ਇਹ ਮੁਸਲਮਾਨ ਬੰਦੇ ਗੱਲ ਕਹਿ ਰਹੇ ਨੇ, ਅਸੀਂ ਆਪਣੀਆਂ ਪਲਕਾਂ ਵਿਛਾ ਦਈਏ, ਸਰੀਰ ਦਾ ਕਤਰਾ ਕਤਰਾ ਕਰਕੇ ਬਾਜਾਂ ਵਾਲੇ ਦੇ ਉੱਪਰ ਦੀ ਵਾਰ ਦਈਏ, ਜੇ ਕਿਤੇ ਮਿਲ ਜਾਣ। ਗੁਲਾਬੇ ਨੇ ਹੱਸ ਕੇ ਆਖਿਆ ਆਜੋ ਮੇਰੇ ਘਰ ਬੈਠੇ ਨੇ, ਮਹਾਰਾਜ ਨੂੰ ਜੇ ਮਿਲਣਾ ਨਾ ਮੇਰੇ ਘਰ ਬੈਠੇ ਨੇ। ਤੇ ਧੰਨ ਭਾਈ ਗਨੀ ਖਾਂ ਤੇ ਨਬੀ ਖਾਂ ਛੇਤੀ ਦੇਣੇ ਨਿਕਲੇ, ਚੱਲ ਦੱਸ ਕਿੱਥੇ ਨੇ ਮਹਾਰਾਜ। ਅੱਗੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬੈਠੇ ਨੇ। ਭਾਈ ਗਨੀ ਖਾਂ ਤੇ ਨਬੀ ਖਾਂ ਨੇ ਬੇਨਤੀ ਕਰੀ ਮਹਾਰਾਜ ਸਾਡੇ ਘਰ ਚੱਲੋ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਗੁਲਾਬੇ ਤੇ ਪੰਜਾਬੇ ਦੇ ਘਰੋਂ ਮਹਾਰਾਜ ਗਨੀ ਖਾਂ ਤੇ ਨਬੀ ਖਾਂ ਦੇ ਘਰ ਪਹੁੰਚ ਗਏ। ਮਹਾਰਾਜ ਕਹਿਣ ਲੱਗੇ ਭਾਈ ਦਿਆਲ ਸਿੰਘ ਨੂੰ ਇਉਂ ਕਰੋ, ਭਾਈ ਦਿਆਲ ਸਿੰਘ ਜੀ ਆਹ ਜਿਹੜਾ ਮਾਤਾ ਗੁਰਦਈ ਨੇ ਚੋਲਾ ਦਿੱਤਾ ਨਾ, ਇਹਨੂੰ ਨੀਲਾ ਰੰਗ ਦਵਾ ਕੇ ਲਿਆਓ, ਨੀਲਾ ਰੰਗ।
ਭਾਈ ਦਇਆ ਸਿੰਘ ਨੇ ਬਸਤਰ ਚੁੱਕੇ ਮੱਛੂਵਾੜੇ ਸ਼ਹਿਰ ਦੇ ਵਿੱਚ ਚਲਿਆ ਗਿਆ। ਜਾ ਕੇ ਲਲਾਰੀ ਨੂੰ ਕਹਿਣ ਲੱਗਿਆ ਵੀ ਆਹ ਚੋਲਾ ਰੰਗਣਾ ਮਹਾਰਾਜ ਜੀ ਦਾ ਨੀਲੇ ਰੰਗ ਦਾ। ਉਹ ਕਹਿਣ ਲੱਗਿਆ, ਮੱਟੀ ਵਿੱਚ ਕੱਲ ਰੰਗ ਪਾਇਆ, ਹਜੇ ਕੱਲ ਤੱਕ ਮੱਟੀ ਉੱਠੂਗੀ, ਫੇਰ ਮੈਂ ਕਿਤੇ ਉਹ ਕੱਪੜੇ ਕੱਢ ਕੇ ਫੇਰ ਮੈਂ ਤੁਹਾਡੇ ਪਾ ਸਕਦਾ। ਭਾਈ ਦਇਆ ਸਿੰਘ ਜੀ ਮਹਾਰਾਜ ਕੋਲੇ ਆ ਗਿਆ, ਮਹਾਰਾਜ, ਉਹ ਕਹਿੰਦਾ ਮੈਂ ਮੱਟੀ ਵਿੱਚ ਕੱਲ ਰੰਗ ਪਾਇਆ, ਤਿੰਨ ਦਿਨਾਂ ਬਾਅਦ ਮੱਟੀ ਉੱਠਦੀ ਹੈ, ਫੇਰ ਮੈਂ ਕਿਤੇ ਤੁਹਾਡੇ ਬਸਤਰ ਰੰਗ ਕੇ ਦੇਊਂਗਾ। ਮਹਾਰਾਜ ਕਹਿਣ ਲੱਗੇ, ਜਾ ਕੇ ਕਹਿ ਦਿਓ ਉਸ ਲਲਾਰੀ ਨੂੰ ਬਈ ਤੂੰ ਮੱਟੀ ਦੇ ਉੱਤੋਂ ਬਸ ਜਿਹੜਾ ਬਰਤਨ ਚੁੱਕ ਲੈ, ਚੱਪਣ ਚੁੱਕ ਲੈ, ਉਹਦੇ ਵਿੱਚ ਸਾਡਾ ਕੱਪੜਾ ਪਾ ਦੇ, ਇਹ ਰੰਗ ਆ ਜਾਊਗਾ। ਤੂੰ ਜਿਹੜੀ ਇੱਛਾ ਧਾਰ ਕੇ ਇਹਦੇ ਵਿੱਚ ਕੱਪੜਾ ਪਾ ਦਿਆ ਕਰੇਗਾ ਤੇ ਉਹੀ ਰੰਗ ਆ ਜਾਇਆ ਕਰੂਗਾ।